ਹੈਲੋ ਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਮੰਦਰਾਂ ਦੇ ਵਿੱਚ ਜਾਂਦੇ ਆ, ਆਪਾਂ ਉੱਥੋਂ ਜਲ ਲੈ ਕੇ ਆਉਂਦੇ ਆ ਨਾ। ਕਈ ਆਪਾਂ ਲੈ ਕੇ ਆਉਂਦੇ, ਜਿਵੇਂ ਕਿ ਚਰਨ ਪੋਹਲ ਦਾ ਜਲ ਜਾਂ ਸਰੋਵਰਾਂ ਦਾ ਜਲ ਆਪਾਂ ਲੈ ਕੇ ਆਉਂਦੇ ਆ ਉੱਥੋਂ ਨਾ। ਫਿਰ ਆਪਾਂ ਲਿਆ ਕੇ ਦੇਖੋ, ਆਪਣੀ ਸਰਧਾ ਹੁੰਦੀ ਹੈ ਵੀ ਆਪਾਂ ਲੈ ਕੇ ਜਾਈਏ ਘਰ ਦੇ ਵਿੱਚ, ਲਿਆ ਕੇ ਆਪਾਂ ਬੋਤਲਾਂ ਦੀਆਂ ਬੋਤਲਾਂ ਇਕੱਠੀਆਂ ਕਰ ਰੱਖੀਆਂ ਨੇਗੀਆਂ, ਉਹਨਾਂ ਦੀ ਹਨਾ ਵਿੱਚ ਉੱਲੀ ਵੀ ਲੱਗੀ ਜਾਂਦੀ ਹੈ, ਜਲਬ ਲੱਗੀ ਜਾਂਦੀ ਹੈ ਹਨਾ, ਐਦਾਂ ਆਪਾਂ ਉਹਨਾਂ ਦੀ ਬੇਅਦਬੀ ਕਰੀ ਜਾਂਦੇ ਆ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਖਾਸ ਗੱਲ ਦੱਸੂੰਗੀ, ਜਿਹਨੂੰ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਸੁਣਨਾ। ਤੇ ਜਿਹੜੇ ਜਲ ਨੂੰ ਤੁਸੀਂ ਐ ਲਿਆ ਕੇ ਹਨਾ ਆਪਾਂ ਘਰਾਂ ਦੇ ਵਿੱਚ ਬੇਅਦਬੀ ਕਰਦੇ ਆ, ਤੇ ਉਹਦੇ ਨਾਲ ਆਪਣੇ ਘਰਾਂ ਦੇ ਵਿੱਚ ਕੀ ਹੁੰਦਾ ਤੇ ਉਸ ਨੂੰ ਵਰਤਣ ਦੇ ਨਾਲ ਆਪਣੇ ਘਰਾਂ ਦੇ ਵਿੱਚ ਕੀ ਬਰਕਤ ਹੁੰਦੀ ਹੈਗੀ। ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਤੇ ਪਿਆਰਾ ਜਿਹਾ ਇੱਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਆਪਣਾ ਦੂਸਰਾ ਚੈਨਲ ਹੈ ਕਿਰਨ ਕੁਕਿੰਗ ਐਂਡ ਸਟਿਚਿੰਗ, ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰ ਲਓ ਨਾ। ਤੇ ਦੇਖੋ, ਆਪਾਂ ਨੂੰ ਸਰਧਾ ਹੁੰਦੀ ਹੈ, ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਅਕਸਰ ਹੁੰਦਾ ਵੀ ਹਨਾ ਆਪਾਂ ਜਦੋਂ ਵੀ ਕਿਤੇ ਤੀਰਥ ਸਥਾਨ ਤੇ ਜਾਂਦੇ ਆ ਵੀ ਆਪਾਂ ਜਲ ਲੈ ਕੇ ਆਈਏ। ਜਿਵੇਂ ਕਿ ਗੰਗਾ ਤੇ ਬਹੁਤ ਹਨਾ ਜਾਂਦੇ ਆ ਤੇ ਉਹ ਗੰਗਾ ਜਲ ਲਿਆ ਕੇ ਘਰ ਦੇ ਵਿੱਚ ਰੱਖਦੇ ਆ। ਜਿਵੇਂ ਕਿ ਕੋਈ ਆਪਣਾ ਮ੍ਰਿਤਕ ਹਨਾ ਪ੍ਰਾਣੀ ਜਦੋਂ ਹੁੰਦਾ ਵੀ ਆਪਾਂ ਨੂੰ ਹੁੰਦਾ ਵੀ ਇਹ ਪ੍ਰਾਣ ਛੱਡਣ ਵਾਲਾ, ਉਹਦੇ ਮੂੰਹ ਦੇ ਵਿੱਚ ਹਨਾ ਗੰਗਾ ਜਲ ਪਾਇਆ ਜਾਂਦਾ ਵੀ ਤਾਂ ਕਿ ਇਸ ਨੂੰ ਮੁਕਤੀ ਹੋ ਜੇ ਤੇ ਇਹਦਾ ਹਨਾ ਜਿਹੜਾ ਜੀਵਨ ਹੈ ਇਹ ਸਵਰਗਾਂ ਨੂੰ ਚਲਿਆ ਜਾਵੇ ਹਨਾ, ਇਸ ਤਰੀਕੇ ਦੇ ਨਾਲ। ਤੇ ਆਪਣੇ ਸਿੱਖ ਧਰਮ ਦੇ ਵਿੱਚ ਵੀ ਆਪਾਂ ਜਦੋਂ ਹਨਾ ਜਿਵੇਂ ਦਰਬਾਰ ਸਾਹਿਬ ਜਾਂਦੇ ਆ ਜਾਂ ਆਪਾਂ ਕਿਤੇ ਵੀ ਕਿਤੇ ਤੀਰਥ ਸਥਾਨ ਤੇ ਜਾਂਦੇ ਆ ਆਪਾਂ ਹਨਾ, ਜਿਵੇਂ ਕਿ ਨਨਕਾਣਾ ਸਾਹਿਬ ਜਾਂਦੇ, ਕਿਤੇ ਵੀ ਜਾਂਦੇ ਹੋ ਤੁਸੀਂ ਹਨਾ, ਤੇ ਆਪਣੇ ਮਨ ਦੇ ਵਿੱਚ ਸਰਧਾ ਹੁੰਦੀ ਹੈ ਵੀ ਆਪਾਂ ਇੱਥੋਂ ਜਲ ਲੈ ਕੇ ਜਾਈਏ। ਸਭ ਤੋਂ ਪਹਿਲਾਂ ਤਾਂ ਜਿਹੜਾ ਆਪਾਂ ਸਰੋਵਰਾਂ ਦਾ ਜਲ, ਜਿਵੇਂ ਕਿ ਅੱਜ ਕੱਲ ਥੋੜੇ ਜਿਹੇ ਮਾਡਰਨ ਬਣ ਚੁੱਕੇ ਨੇ, ਕਹਿੰਦੇ ਨੇ ਵੀ ਇਹ ਕੀ ਹੈ, ਤੇ ਇੱਕ ਪਾਣੀ ਆ ਹਨਾ। ਉਹ ਪਾਣੀ ਨਹੀਂ ਹੈਗਾ, ਉੱਥੇ 24 ਘੰਟੇ ਗੁਰਬਾਣੀ ਜਦੋਂ ਪੜ੍ਹੀ ਜਾਂਦੀ ਹੈ ਨਾ, ਉਹ ਮਿੱਟੀ, ਪਾਣੀ, ਇੱਟਾਂ, ਜੋ ਵੀ ਸਥਾਨ ਹੈਗਾ ਉਹ ਸਾਰਾ ਅੰਮ੍ਰਿਤ ਬਣ ਜਾਂਦਾ ਹੈ ਨਾ। ਜਿਵੇਂ ਕਿ ਅੰਮ੍ਰਿਤਸਰ ਸਾਹਿਬ ਤੁਸੀਂ ਦੇਖ ਸੁਣੀ ਆ ਸਾਰੇ ਭੈਣ ਭਰਾਵਾਂ ਨੇ ਕਿ ਬੀਬੀ ਰਜਨੀ ਦੀ ਸਾਖੀ ਹੈ ਨਾ। ਬੀਬੀ ਰਜਨੀ ਕੀ ਹੁਣ ਵੀ ਬਹੁਤ ਉਦਾਂ ਦੇ ਹਨਾ ਚਮਤਕਾਰ ਹੁੰਦੇ ਨੇ ਕਿ ਪਿੱਛੇ ਜੇ ਇੱਕ ਲੜਕਾ ਆਇਆ ਸੀਗਾ ਉੱਥੇ, ਉਹਨੂੰ ਵੀਲ ਚੇਅਰ ਤੇ ਹਨਾ ਅੰਦਰ ਲੈ ਕੇ ਜਾ ਰਹੇ ਸੀ ਤੇ ਵੀਲ ਚੇਅਰ ਦੇਖੋ ਅੰਦਰ ਜਾਣ ਨਹੀਂ ਦਿੰਦੇ, ਤਾਂ ਉੱਥੇ ਦੇ ਇੱਕ ਸੇਵਾਦਾਰ ਨੇ ਉਹਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਅੰਦਰ ਲੈ ਕੇ ਗਏ ਤੇ ਉਹ ਜਿਹੜੇ ਆਪਣਾ ਆਲੇ ਦੁਆਲੇ ਹਨਾ ਬਣਿਆ ਹੋਇਆ, ਜੰਗਲਾ ਬਣਿਆ ਹੋਇਆ, ਜਦੋਂ ਅਰਦਾਸ ਹੋਣ ਲੱਗੀ ਉਹ ਫੜ ਕੇ ਉਹਨੂੰ ਖੜਾ ਹੋਣ ਲੱਗਿਆ। ਦੋ ਵਾਰ ਉਹ ਡਿੱਗ ਗਿਆ ਤੇ ਤੀਜੀ ਵਾਰ ਜਦੋਂ ਖੜਾ ਹੋਣ ਲੱਗਿਆ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਖੜਾ ਹੋ ਗਿਆ। ਦੇਖੋ, ਇਦਾਂ ਦੀਆਂ ਬਹੁਤ ਘਟਨਾਵਾਂ ਨੇ ਜਿਹੜੀਆਂ ਕਿ ਸਾਡੇ ਨਾਲ ਖੁਦ ਹੋਈਆਂ ਨੇ, ਜਿਹੜੀਆਂ ਕਿ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਵੀ ਨਹੀਂ ਹੁੰਦਾ ਨਾ, ਉਹ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਬਿਲਕੁਲ ਉਹ ਠੀਕ ਹੋਈਆਂ ਨੇ। ਜਿਹਨੂੰ ਵਿਸ਼ਵਾਸ ਹੈ ਨਾ, ਉਹ ਕਹਿੰਦੇ ਤਰ ਜਾਂਦਾ, ਜਿਹੜਾ ਕਹਿੰਦੇ ਗੁਰੂ ਸਾਹਿਬ ਜੀ ਦੇ ਦਰ ਤੇ ਅੜਦਾ ਹੈ, ਅੜੇ ਸੋ ਝੜੇ ਸਰਨ ਪਰੇ ਸੋ ਤਰੇ ਨਾ। ਇਹ ਤਾਂ ਅਕਸਰ ਆਪਾਂ ਹਨਾ ਅਰਦਾਸ ਦੇ ਵਿੱਚ ਰੋਜ਼ ਕਹਿਣੇ ਆਗੇ। ਤੇ ਜਲ ਜਿਹੜਾ ਤੁਸੀਂ ਲੈ ਕੇ ਆਉਣਾ ਉਹਦਾ ਕੀ ਕਰਨਾ ਚਾਹੀਦਾ ਤੇ ਉਹਦੇ ਫਾਇਦੇ ਕੀ ਨੇ, ਅੱਜ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਰਹੀ ਹਾਂਗੀ। ਜਿਹੜਾ ਆਪਾਂ ਜਲ ਲੈ ਕੇ ਆਉਣੇ ਆ, ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਮਨ ਦੇ ਵਿੱਚ ਸਰਧਾ ਹੋਣੀ ਚਾਹੀਦੀ ਵੀ ਜਿਹੜਾ ਮੈਂ ਇਹ ਜਲ ਲੈ ਕੇ ਜਾ ਰਿਹਾ। ਕਈ ਵਾਰੀ ਪਰਿਵਾਰ ਦੇ ਹਨਾ ਮੈਂਬਰ ਘਰੇ ਹੁੰਦੇ ਆ, ਉਹਨਾਂ ਵਾਸਤੇ ਵੀ ਆਪਾਂ ਨੂੰ ਉਦੋਂ ਕਹਿੰਦੇ ਨੇ ਵੀ ਸਾਨੂੰ ਜਲ ਲੈ ਕੇ ਆਏ ਉੱਥੋਂ। ਦੇਖੋ, ਚੂਲਾ ਵੀ ਆਪਾਂ ਸਕਦੇ ਆ ਨਾ, ਕਈ ਕਹਿੰਦੇ ਨੇ ਵੀ ਉੱਥੇ ਤਾਂ ਹਨਾ ਵਿੱਚ ਹੀ ਨਹਾਉਂਦੇ ਆ ਬੱਚੇ, ਬਾਥਰੂਮ ਕਰ ਦਿੰਦੇ ਆ ਵਿੱਚ ਹੀ ਹਨਾ, ਤੁਸੀਂ ਉੱਥੋਂ ਚੂਲੇ ਲੈ ਲੈ ਪੀਂਦੇ ਹੋ। ਦੇਖੋ, ਕਹਿਣ ਨੂੰ ਕੁਝ ਵੀ ਕਹੀ ਜਾਓ ਹਨਾ, ਜਿਹਨੂੰ ਸਰਦਾ ਹੈ ਕਹਿੰਦੇ ਉਹਨੂੰ ਮਿੱਟੀ ਖਾ ਕੇ ਵੀ ਹਨਾ ਤੰਦਰੁਸਤੀ ਆ। ਅਕਸਰ ਤੁਸੀਂ ਬਜ਼ੁਰਗਾਂ ਤੋਂ ਸੁਣਿਆ, ਕਹਿੰਦੇ ਜਦੋਂ ਆਰਾਮ ਮਿਲਦਾ ਤਾਂ ਸਵਾਹ ਦੀ ਚੁਟਕੀ ਤੋਂ ਵੀ ਮਿਲ ਜਾਂਦਾ। ਜਿਹਨੂੰ ਵਿਸ਼ਵਾਸ ਹੈ ਉਹ ਫਿਰ ਉਹ ਚੀਜ਼ ਨਹੀਂ ਦੇਖਦਾ। ਉਹ ਵਾਹਿਗੁਰੂ ਜੀ ਅੱਗੇ ਜਿਵੇਂ ਹੁੰਦਾ ਸੀਗਾ ਕਿ ਚਰਨ ਪਹੁਲ ਹੁੰਦੀ ਸੀ, ਜਦੋਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਤਿਆਰ ਕਰਨ ਤੋਂ ਪਹਿਲਾਂ ਚਰਨ ਪਹੁਲ ਦਿੱਤੀ ਜਾਂਦੀ ਸੀ, ਆਪਣੇ ਗੁਰੂ ਦੇ ਚਰਨਾਂ ਨੂੰ ਧੋ ਕੇ ਹਨਾ ਉਹਨੂੰ ਪੀਂਦੇ ਸੀਗੇ। ਤੇ ਗੁਰੂ ਸਾਹਿਬ ਜੀ ਨੇ ਇਸ ਪ੍ਰਥਾ ਨੂੰ ਖਤਮ ਕਰਕੇ ਫਿਰ ਖੰਡੇ ਦੀ ਪਹੁਲ ਤਿਆਰ ਕੀਤੀ ਸੀ, ਅੰਮ੍ਰਿਤ ਹਨਾ ਛਕਾਇਆ ਸੀਗਾ। ਦੇਖੋ, ਉਸੇ ਤਰੀਕੇ ਦੇ ਨਾਲ ਜਦੋਂ ਆਪਾਂ ਜਲ ਲੈ ਕੇ ਆਉਣਾ, ਸਭ ਤੋਂ ਪਹਿਲਾਂ ਤੁਸੀਂ ਧਿਆਨ ਰੱਖਣਾ ਕਿ ਜਲ ਜਦੋਂ ਆਪਾਂ ਨੇ ਲੈ ਕੇ ਆਉਣਾ, ਉਹ ਸੁੱਚੇ ਭਾਂਡੇ ਦੇ ਵਿੱਚ ਲੈ ਕੇ ਆਉਣਾ। ਜੋ ਵੀ ਪੀਪੀ, ਬੋਤਲ ਜੋ ਵੀ ਹੈ ਨਾ, ਜਿਵੇਂ ਕਿ ਆਪਾਂ ਕੋਲਡ ਡਰਿੰਕ ਵਗੈਰਾ ਪੀ ਲੈਂਦੇ ਹਾਂ, ਉਸੇ ਬੋਤਲਾਂ ਦੇ ਵਿੱਚ ਆਪਾਂ ਥੋੜਾ ਜਿਹਾ ਧੋ ਕੇ ਨਾ ਉਹ ਕਰ ਲੈਂਦੇ ਹਾਂ। ਨਹੀਂ, ਪਹਿਲਾਂ ਉਹਨੂੰ ਚੰਗੇ ਤਰੀਕੇ ਨਾਲ ਸਾਫ਼ ਕਰੋ, ਫਿਰ ਤੁਸੀਂ ਉਹਦੇ ਵਿੱਚ ਜਲ ਨੂੰ ਲੈ ਕੇ ਆਓ ਨਾ। ਘਰ ਦੇ ਵਿੱਚ ਜਦੋਂ ਤੁਸੀਂ ਜਲ ਲੈ ਕੇ ਆਉਣੇ, ਉਹਨੂੰ ਨਾ ਐਦਾਂ ਅਲਮਾਰੀਆਂ ਦੇ ਵਿੱਚ ਕਿਤੇ ਸਾਂਭਿਆ ਨਾ ਕਰੋ ਹਨਾ, ਕਿਉਂਕਿ ਨਾਲੇ ਤਾਂ ਦੇਖੋ ਉਹਦੀ ਬੇਅਦਬੀ ਹੁੰਦੀ ਹੈ ਹਨਾ, ਉਹਦੇ ਵਿੱਚ ਉੱਲੀ ਲੱਗ ਜਾਂਦੀ ਹੈ ਤੇ ਉਹਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈਗੀ ਹਨਾ। ਤੇ ਉਹ ਪਾਣੀ ਦਾ ਘਰ ਦੇ ਵਿੱਚ ਜਦੋਂ ਕਿ ਗੁਰਬਾਣੀ ਦੇਖੋ ਉਹਦੇ ਵਿੱਚ ਹੁੰਦੀ ਹੈਗੀ, ਕਣ ਕਣ ਦੇ ਵਿੱਚ ਗੁਰਬਾਣੀ ਹਨਾ ਹੁੰਦੀ ਹੈ, ਜਦੋਂ ਕਿ ਆਪਾਂ ਸਰੋਵਰ ਦਾ ਜਲ ਲੈ ਕੇ ਆਉਣੇ ਆ, ਉਸ ਜਲ ਨੂੰ ਤੁਸੀਂ ਅਗਰ ਇੱਕ ਦਵਾਈ ਦੇ ਰੂਪ ਦੇ ਵਿੱਚ, ਇੱਕ ਅੰਮ੍ਰਿਤ ਦੇ ਰੂਪ ਦੇ ਵਿੱਚ ਹਨਾ ਰੋਜ਼ ਸੇਵਨ ਕਰਨ ਲੱਗ ਜਾਓ, ਮਤਲਬ ਕਿ ਘਰ ਦੇ ਵਿੱਚ ਉਸ ਚੀਜ਼ ਦਾ ਹਨਾ ਕਿਵੇਂ ਸਿੱਟਾ ਦੇਣਾ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਜਦੋਂ ਜਲ ਲੈ ਕੇ ਆਉਣੇ ਹੋ ਘਰ ਦੇ ਵਿੱਚ ਹਨਾ, ਥੋੜਾ ਜਿਹਾ ਅਲੱਗ ਤੋਂ ਪਾਣੀ ਪਾ ਲਓ, ਥੋੜਾ ਜਿਹਾ ਇੱਕ ਢੱਕਣ ਹਨਾ ਉਹਦਾ ਪਾਓ, ਇੱਕ ਬੋਤਲ ਤੁਹਾਡੇ ਕੋਲੇ ਹੈਗੀ ਤਾਂ ਉਹ ਮਹੀਨਾ ਵਾਂਗੂ ਚੱਲ ਜਾਂਦੀ ਹੈ ਹਨਾ। ਤਾਂ ਜਿੰਨੀ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਨਾ, ਜਦੋਂ ਤੁਸੀਂ ਉਹ ਜਲ ਨੂੰ ਹਨਾ ਸਿੱਟਾ ਦੇਣ ਲੱਗ ਗਏ ਘਰ ਦੇ ਵਿੱਚ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਜਿਹੜਾ ਔਰਾ ਹੈ ਨਾ ਤੁਹਾਡੇ ਘਰ ਦਾ, ਹਨਾ ਮਾਹੌਲ ਹੈ, ਉਹ ਚੇਂਜ ਹੋਣ ਲੱਗ ਜੂਗਾ ਹਨਾ। ਦੂਸਰਾ, ਤੁਹਾਡੇ ਘਰ ਦੇ ਵਿੱਚ ਕੋਈ ਵੀ ਹਨਾ ਇਨਸਾਨ ਦਾ ਹੁੰਦਾ ਵੀ ਹਾਂ ਇਹਦੀ ਬਿਮਾਰੀ ਨਹੀਂ ਠੀਕ ਹੋ ਰਹੀ ਹੈ ਨਾ, ਵੀ ਜਾਂ ਆਪਾਂ ਕਹਿੰਦੇ ਹਾਂ ਡਿਪਰੈਸ਼ਨ ਚ ਹੈ, ਨੀਂਦ ਨਹੀਂ ਆਉਂਦੀ, ਕੁਝ ਵੀ ਇਦਾਂ ਦੀ ਚੀਜ਼ ਹੈ ਨਾ, ਇੱਕ ਦਵਾਈ ਦੇ ਰੂਪ ਦੇ ਵਿੱਚ ਤੁਸੀਂ ਉਹ ਜਲ ਨਾ ਥੋੜਾ ਥੋੜਾ ਉਸ ਨੂੰ ਪਿਆਉਣ ਲੱਗ ਜਾਓ। ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਮਰੀਜ਼ ਹੈ, ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਜਲ ਪਿਆ ਹੈਗਾ ਨਾ, ਉਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਹਨਾ ਵਰਤ ਲਿਆ ਕਰੋ, ਕਿਉਂਕਿ ਜਲ ਨੂੰ ਰੱਖ ਕੇ ਤੁਸੀਂ ਉਹਦੀ ਬੇਅਦਬੀ ਕਰਦੇ ਹੋ। ਕਈ ਵਾਰੀ ਹੁੰਦਾ ਵੀ ਆਪਾਂ ਨੂੰ ਤਾਂ ਪਤਾ ਵੀ ਉਹ ਜਲ ਹੈਗਾ, ਕਈ ਵਾਰੀ ਕੋਈ ਹੋਰ ਆ ਜਾਂਦਾ ਹੈ ਨਾ ਆਪਾਂ ਤੋਂ ਮਗਰੋਂ, ਜਾਂ ਲਾ ਲਓ ਤੁਸੀਂ ਇਨਸਾਨ ਦੀ ਡੈਥ ਹੋ ਜਾਏ ਨਾ, ਉਹਨੂੰ ਨਹੀਂ ਪਤਾ ਕਿਸੇ ਨੂੰ ਮਗਰੋਂ ਵੀ ਇਹ ਕੀ ਰੱਖਿਆ ਹੋਇਆ ਹੈਗਾ ਨਾ, ਉਹ ਚੱਕ ਕੇ ਉਹਨੂੰ ਡੋਲ ਦੂਗਾ। ਦੇਖੋ, ਇਸ ਚੀਜ਼ ਦੇ ਨਾਲ ਆਪਾਂ ਨੂੰ ਛੋਟੀ ਛੋਟੀਆਂ ਗੱਲਾਂ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ, ਜਿਹਦਾ ਕਿ ਆਪਾਂ ਨੂੰ ਹਨਾ ਉਸ ਚੀਜ਼ ਦਾ ਪਾਪ ਵੀ ਲੱਗਦਾ, ਜਿਵੇਂ ਆਪਾਂ ਕਹਿ ਦਿੰਦੇ ਹਨਾ ਇੱਕ ਨੈਗੇਟਿਵਿਟੀ ਆਪਣੇ ਘਰ ਦੇ ਵਿੱਚ ਆਉਂਦੀ ਹੈਗੀ ਹਨਾ। ਤਾਂ ਤੁਸੀਂ ਕਰਨਾ ਕੀ ਹੈ, ਉਸ ਜਲ ਨੂੰ ਨਾ ਡੇਲੀ ਆਪਦੇ ਪਰਿਵਾਰ ਦੇ ਵਿੱਚ ਹਨਾ ਵਰਤਾ ਦਿਓ, ਇਸ਼ਨਾਨ ਕਰਨ ਵਾਲੇ ਹਨਾ ਜਾਂ ਪਾਣੀ ਦੇ ਵਿੱਚ ਪਾ ਲਓ, ਜਾਂ ਤੁਸੀਂ ਆਪਦੇ ਰੋਟੀ ਪਾਣੀ ਜਿਹੜਾ ਬਣਾਉਣੇ ਹੋ ਖਾਣਾ ਉਹਦੇ ਵਿੱਚ ਥੋੜਾ ਜਿਹਾ ਪਾ ਲਓ, ਜਾਂ ਤੁਸੀਂ ਘਰ ਦੇ ਵਿੱਚ ਸਿੱਟਾ ਦੇ ਦਿਓ। ਆਪਾਂ ਜਾਣ ਬੁੱਝ ਕੇ ਹਨਾ ਪਾਪ ਕਰਦੇ ਹਾਂ, ਜਿਵੇਂ ਕਿ ਠੱਗੀਆਂ, ਚੋਰੀਆਂ, ਚੁਗਲੀਆਂ, ਬਾਹਰ ਮੂੰਹ ਮਾਰਨੇ ਹਨਾ, ਜਿਵੇਂ ਲਾ ਲਓ ਤੁਸੀਂ ਜਿੰਨੇ ਵੀ ਆਪਾਂ ਪਾਪ ਕਰਦੇ ਹਾਂ ਹਨਾ, ਉਹਦਾ ਫਲ ਤਾਂ ਆਪਾਂ ਨੂੰ ਮਿਲਣਾ ਹੀ ਮਿਲਣਾ ਹੈ। ਪਰ ਗੁਰਬਾਣੀ ਦੇ ਵਿੱਚ ਲਿਖਿਆ, ਕਹਿੰਦੇ ਹੇ ਨਰ ਅਚਨਚੇਤ ਪਾਪ ਤੋਂ ਵੀ ਡਰ, ਜਿਹੜੇ ਕਿ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਆਪਾਂ ਤੋਂ ਪਾਪ ਹੁੰਦੇ ਨੇ। ਜਿਵੇਂ ਆਪਾਂ ਕਹਿ ਦਿੰਦੇ ਵੀ ਮੈਂ ਤਾਂ ਜ਼ਿੰਦਗੀ ਦੇ ਵਿੱਚ ਕੋਈ ਪਾਪ ਨਹੀਂ ਕੀਤਾ, ਪਰ ਵੀ ਮੈਨੂੰ ਇੰਨਾ ਵਾਹਿਗੁਰੂ ਜੀ ਨੇ ਕਿਉਂ ਦੁੱਖ ਦਿੱਤਾ ਨਾ, ਕਿਉਂ ਮੇਰੇ ਏਡੇ ਮਾੜੇ ਕਰਮ ਲਿਖੇ ਨੇ। ਦੇਖੋ, ਆਪਾਂ ਤੁਰਦੇ ਫਿਰਦੇ ਆਪਾਂ ਤੋਂ ਹਜ਼ਾਰਾਂ ਹੀ ਜਾਨਵਰਾਂ ਦਾ ਹਨਾ ਕਤਲ ਹੋ ਜਾਂਦਾ ਹੈ। ਜਾਣੇ ਅਣਜਾਣੇ ਦੇ ਵਿੱਚ ਵੀ ਆਪਾਂ ਕਈ ਵਾਰੀ ਅਜਿਹਾ ਕੰਮ ਕਰ ਦਿੰਦੇ ਆਂਗੇ ਕਿ ਆਪਾਂ ਨੂੰ ਉਸ ਦਾ ਪਾਪ ਜ਼ਰੂਰ ਭੋਗਣਾ ਹੀ ਪੈਂਦਾ, ਚਾਹੇ ਆਪਣੇ, ਕਿਉਂਕਿ ਕਰਮਾਂ ਦਾ ਬੀਜਿਆ ਹੀ ਆਪਾਂ ਵੱਢਦੇ ਹਾਂ।
ਇਸ ਚੀਜ਼ ਨੂੰ ਤੁਸੀਂ ਜ਼ਰੂਰ ਰੱਖਿਓ। ਇਹ ਕਰਮ ਨੇ ਜਿਹੜੇ ਕਹਿਣਗੇ ਭੈਣ ਭਰਾ ਵੀ ਇਹ ਕਿਵੇਂ ਕੱਟੇ ਜਾਂਦੇ ਆ, ਇਹ ਬਾਣੀ ਦੇ ਨਾਲ ਕੱਟੇ ਜਾਂਦੇ, ਤੁਰਦੇ ਫਿਰਦੇ, ਉੱਠਦੇ ਬਹਿੰਦੇ। ਤਾਂਹੀਓ ਮੈਂ ਕਹਿਣੀ ਹੁੰਦੀ ਆ ਨਾ, ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਸੀਗਾ, ਦੀਦੀ ਸਵਾਸ ਸਵਾਸ ਸਿਮਰਨ ਕਿਵੇਂ ਹੁੰਦਾ ਹੈ? ਦੇਖੋ, ਸਵਾਸ ਸਵਾਸ ਸਿਮਰਨ ਜਦੋਂ ਤੁਸੀਂ ਹਰ ਟਾਈਮ ਗੁਰਬਾਣੀ ਨੂੰ ਜਪਣ ਲੱਗ ਜਾਓਗੇ, ਹਰ ਟਾਈਮ ਵਾਹਿਗੁਰੂ ਦਾ ਸਿਮਰਨ ਕਰੋਗੇ, ਖਾਂਦੇ ਪੀਂਦੇ, ਉੱਠਦੇ ਬਹਿੰਦੇ, ਤੁਰਦੇ, ਝਾੜੂ ਪੋਚਾ ਕੁਛ ਵੀ ਤੁਸੀਂ ਕਰ ਰਹੇ ਹੋ, ਜੌਬ ਤੇ ਜਾਂਦੇ ਹੋ ਨਾ, ਜਦੋਂ ਵੀ ਹੁੰਦਾ ਤੁਸੀਂ ਸਿਮਰਨ ਕਰੋਗੇ ਤਾਂ ਉਹ ਤੁਹਾਡਾ ਸਿਮਰਨ ਹੀ ਚੱਲ ਪਏਗਾ। ਵੀ ਇਸ ਚੀਜ਼ ਦੇ ਨਾਲ ਅਗਰ ਤੁਹਾਡੇ ਤੋਂ ਕੋਈ ਇਦਾਂ ਦਾ ਹੋ ਜਾਂਦਾ ਵੀ ਹਾਂ ਮੈਥੋਂ ਇਹ ਗਲਤੀ ਹੋ ਗਈ ਹੈ, ਤਾਂ ਤੁਸੀਂ ਹੈ ਨਾ ਜਪਜੀ ਸਾਹਿਬ ਜੀ ਦਾ ਪਾਠ ਕਰੋ ਜਾਂ ਵਾਹਿਗੁਰੂ ਗੁਰਮੰਤਰ ਦਾ ਪਾਠ ਕਰੋ। ਤੁਸੀਂ ਬਹਿ ਕੇ ਨਾ ਵਾਹਿਗੁਰੂ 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 ਨਾ, ਤੇ ਨਾਲੇ ਤਾਂ ਦੇਖੋ ਜਿਹੜਾ ਤੁਹਾਡੇ ਤੋਂ ਹਨਾ ਗਲਤ ਕੰਮ ਹੋਇਆ ਉਹਦਾ ਵੀ ਤੁਹਾਨੂੰ ਪਾਪ ਨਹੀਂ ਲੱਗੇਗਾ। ਤੇ ਜਿਹੜਾ ਜਿਵੇਂ ਕਿ ਤੁਹਾਡੇ ਤੋਂ ਕੋਈ ਜਾਨਵਰ ਮਰ ਗਿਆ ਜਾਂ ਤੁਹਾਡੇ ਤੇ ਪੈਰਾਂ ਥੱਲੇ ਆਪਾਂ ਨੂੰ ਕਈ ਵਾਰੀ ਹੁੰਦਾ ਜਿਵੇਂ ਡੱਡੂ, ਕੀੜੀਆਂ, ਇਦਾਂ ਦੀਆਂ ਚੀਜ਼ਾਂ ਆਪਣੇ ਪੈਰਾਂ ਥੱਲੇ ਆ ਜਾਂਦੀਆਂ ਨੇ ਹਨਾ, ਉਹਦੇ ਨਿਮਿਤ ਤੁਸੀਂ ਜ਼ਰੂਰ ਪਾਠ ਕਰਿਆ ਕਰੋ, ਕਿਉਂਕਿ ਦੇਖੋ ਆਪਾਂ ਤੋਂ ਕਤਲ ਤਾਂ ਹੋਇਆ ਹੀ ਆ ਹਨਾ। ਕਈ ਮੈਨੂੰ ਕਹਿਣਗੇ ਵੀ ਭੈਣੇ ਤੂੰ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਹਨਾ ਉਹ ਕਰਦੀ ਆ, ਵੀ ਇਦਾਂ ਨਹੀਂ ਹੁੰਦਾ ਹਨਾ। ਜਿਹੜੀ ਚੀਜ਼ ਆਪਾਂ ਨੂੰ ਪਤਾ ਹੁੰਦਾ, ਜਿਹੜੀ ਚੀਜ਼ਾਂ ਮੈਂ ਸਿੱਖੀਆਂ ਨੇ, ਮੈਂ ਸਿਰਫ ਤੁਹਾਨੂੰ ਉਹੀ ਸਿਖਾ ਰਹੀ ਹਾਂ। ਤੁਹਾਨੂੰ ਚੰਗੀਆਂ ਲੱਗਦੀਆਂ ਨੇ ਉਹਨਾਂ ਨੂੰ ਮਤਲਬ ਕਿ ਅਪਣਾ ਲਿਆ ਕਰੋ, ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ ਉਹਨਾਂ ਨੂੰ ਛੱਡ ਦਿਆ ਕਰੋ ਹਨਾ। ਦੇਖੋ, ਇਹਦੇ ਵਿੱਚ ਨਾ ਤਾਂ ਮੇਰਾ ਕੋਈ ਫਾਇਦਾ ਹੋਣ ਵਾਲਾ ਹੈ, ਨਾ ਤੁਹਾਡਾ ਕੋਈ ਨੁਕਸਾਨ ਹੋਣ ਵਾਲਾ ਹੈ ਨਾ। ਕੋਈ ਚੰਗੀ ਗੱਲ ਹੁੰਦੀ ਹੈ ਤਾਂ ਉਹਨੂੰ ਆਪਾਂ ਅੱਗੇ ਅੱਗੇ ਆਪਣੇ ਬੱਚਿਆਂ ਨੂੰ ਜਾਂ ਆਪਾਂ ਖੁਦ ਆਪਣੇ ਜੀਵਨ ਦੇ ਵਿੱਚ ਉਸ ਨੂੰ ਵਰਤਾਂਗੇ ਤਾਂ ਉਸ ਦਾ ਤੁਹਾਨੂੰ ਫਾਇਦਾ ਹੀ ਹੋਵੇਗਾ, ਨੁਕਸਾਨ ਨਹੀਂ ਹੋਵੇਗਾ ਹਨਾ। ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਇਹ ਚੀਜ਼ ਨਾ ਕਰਨੀ, ਅਗਰ ਤੁਹਾਡੇ ਘਰ ਦੇ ਵਿੱਚ ਪੁਰਾਣਾ ਹਨਾ, ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਦੇ ਆਪਾਂ ਇਹ ਜਲ ਰੱਖੀ ਰੱਖਦੇ ਹਾਂ, ਅਗਰ ਕਿਤੇ ਵੀ ਤੁਹਾਡਾ ਇਦਾਂ ਦਾ ਪਿਆ ਤਾਂ ਤੁਸੀਂ ਉਸ ਨੂੰ ਹਨਾ ਵਰਤ ਲਓ, ਕਿਉਂਕਿ ਇਸ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਆਉਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਜਿਵੇਂ ਆਪਾਂ ਕਹਿੰਦੇ ਵੀ ਗੁਟਕਾ ਸਾਹਿਬ ਦੀ ਬੇਅਦਬੀ ਕਰਦੇ ਹਾਂ ਆਪਾਂ ਹਨਾ, ਤਸਵੀਰਾਂ ਦੀ ਬੇਅਦਬੀ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਗੁਰੂ ਘਰਾਂ ਦੇ ਵਿੱਚੋਂ ਲਿਆਂਦੇ ਹੋਏ ਜਲ ਨੂੰ ਜਦੋਂ ਆਪਾਂ ਹਨਾ ਇਸ ਤਰੀਕੇ ਨਾਲ ਰੱਖ ਦਿੰਦੇ ਹਾਂ ਹਨਾ, ਜੁੱਤੀਆਂ ਵਾਲੀ ਜਗ੍ਹਾ ਤੇ ਰੱਖ ਦਿੰਦੇ ਨੇ ਕਈ ਹੈ, ਕਈ ਇਦਾਂ ਹੀ ਸਟੋਰ ਵਗੈਰਾ ਦੇ ਵਿੱਚ ਆਪਾਂ ਰੱਖ ਦਿੰਦੇ ਆਂਗੇ ਹਨਾ, ਤੇ ਉਸ ਦੇ ਨਾਲ ਉਸ ਜਲ ਦੀ ਬੇਅਦਬੀ ਹੁੰਦੀ ਹੈ। ਗੁਰਬਾਣੀ ਦੀ ਹਨਾ ਉਹਦੇ ਵਿੱਚ ਦੇਖੋ ਕਣ ਕਣ ਦੇ ਵਿੱਚ ਵਸੀ ਹੋਈ ਹੈਗੀ। ਇਸ ਦੇ ਆਪਾਂ ਨੂੰ ਛੋਟੀ ਛੋਟੀ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਹਨਾ, ਤਾਂਹੀਓ ਆਪਣੇ ਘਰਾਂ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਪਤਾ ਨਹੀਂ ਕਿਉਂ ਇਦਾਂ ਦੀ ਨੈਗੇਟਿਵਿਟੀ ਜੀ ਆਪਣੇ ਘਰ ਦੇ ਵਿੱਚ ਆਈ ਪਈ ਆ ਨਾ, ਵੀ ਆਪਾਂ ਗੁਰਬਾਣੀ ਵੀ ਪੜ੍ਹਦੇ ਹਾਂ, ਪਾਠ ਵੀ ਕਰਦੇ ਹਾਂ ਹਨਾ, ਪਰ ਮਨ ਇੱਕ ਬੇਚੈਨ ਜਿਹਾ ਪਤਾ ਨਹੀਂ ਕਿਉਂ ਹੋਈ ਜਾਂਦਾ। ਕਈ ਵਾਰੀ ਨਾ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਛੋਟੀ ਛੋਟੀਆਂ ਗਲਤੀਆਂ ਆਪਾਂ ਹਨਾ ਕਰਦੇ ਰਹਿਣਾ, ਜਿਵੇਂ ਕਿ ਕੋਈ ਤਸਵੀਰ ਹੈ ਆਪਣੇ ਗੁਰੂ ਸਾਹਿਬਾਂ ਦੀ, ਉਹ ਫਟੀ ਪਈ ਹੈ ਜਾਂ ਆਪਣੇ ਕਿਤੇ ਲੱਗੀ ਹੋਈ ਆ, ਉਹ ਗੰਦੀ ਹੋਈ ਪਈ ਹੈ, ਪਰ ਆਪਾਂ ਉਸ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਦੇਖੋ, ਗੁਟਕਾ ਸਾਹਿਬ ਆਪਣੇ ਘਰਾਂ ਦੇ ਵਿੱਚ ਪਏ ਨੇ, ਰੁਮਾਲੇ ਸਾਹਿਬ ਆਪਣੇ ਘਰਾਂ ਦੇ ਵਿੱਚ ਪਏ ਨੇ ਹਨਾ, ਤੇ ਕੋਸ਼ਿਸ਼ ਕਰਿਆ ਕਰੋ ਕਿ ਜਿਵੇਂ ਆਪਾਂ ਦੇਖੋ ਬਸਤਰ ਡੇਲੀ ਬਦਲਦੇ ਆ ਹਨਾ, ਕਈ ਵਾਰੀ ਦੋ ਦੋ ਵਾਰ ਬਦਲ ਲੈਂਦੇ ਆ, ਪਰ ਗੁਟਕਾ ਸਾਹਿਬ ਦੇ ਰੁਮਾਲਾ ਸਾਹਿਬ ਨੂੰ ਆਪਾਂ ਨਾ ਸਾਲ ਸਾਲ ਨਹੀਂ ਧੋਂਦੇ ਹਨਾ। ਇਹਦੇ ਨਾਲ ਵੀ ਦੇਖੋ ਆਪਣੇ ਘਰ ਦੇ ਵਿੱਚ ਹਨਾ ਕਾਫੀ ਜ਼ਿਆਦਾ ਨੈਗੇਟਿਵਿਟੀ ਆਉਂਦੀ ਹੈ। ਆਪਣੀ ਛੋਟੀ ਛੋਟੀਆਂ ਗੱਲਾਂ ਦਾ ਨਾ ਗੁਰੂ ਸਾਹਿਬ ਨਾਰਾਜ਼ ਹੁੰਦੇ ਆ ਹਨਾ। ਤਾਂ ਤੁਸੀਂ ਕਮ ਸੇ ਕਮ ਮਹੀਨੇ ਮਗਰੋਂ, 15 ਦਿਨਾਂ ਮਗਰੋਂ ਹਨਾ, ਸਾਰੀਆਂ ਪੋਥੀਆਂ ਜੋ ਵੀ ਤੁਹਾਡੇ ਘਰ ਦੇ ਵਿੱਚ ਸੈਂਚੀਆਂ ਵਗੈਰਾ ਰੱਖੀਆਂ ਹੋਈਆਂ ਨੇ, ਗੁਟਕਾ ਸਾਹਿਬ ਰੱਖੇ ਹੋਏ ਨੇ ਹਨਾ, ਉਹਨਾਂ ਦੇ ਕੱਪੜੇ ਨੇ ਜਿਹੜੇ ਉਹਨਾਂ ਨੂੰ ਸਾਫ਼ ਕਰਿਆ ਕਰੋ, ਧੋਇਆ ਕਰੋ ਹਨਾ। ਤੇ ਬਾਕੀ ਜਿੱਥੇ ਤਸਵੀਰਾਂ ਰੱਖੀਆਂ ਹੋਈਆਂ ਨੇ ਉਹਨਾਂ ਨੂੰ ਡੇਲੀ ਸਾਫ਼ ਕਰਨਾ, ਧੂਫ ਬੱਤੀ ਕਰਨੀ ਹਨਾ। ਇਸ ਚੀਜ਼ ਨਾਲ ਦੇਖਿਓ ਤੁਹਾਡੇ ਹਨਾ, ਜਦੋਂ ਤੁਸੀਂ ਗੁਰੂ ਨਾਲ ਜੁੜੋਗੇ, ਦੇਖੋ ਹੋਰ ਧਰਮ ਕਿਉਂ ਇੰਨੇ ਪ੍ਰਚਲਿਤ ਹੋ ਰਹੇ ਨੇ, ਕਿਉਂ ਆਪਣੇ ਤੇ ਹਾਵੀ ਹੋ ਰਹੇ ਨੇ, ਕਿਉਂਕਿ ਆਪਣਾ ਜਿਹੜਾ ਸਿੱਖ ਧਰਮ ਹੈ ਨਾ, ਇਹਦੀਆਂ ਨਾ ਸਿੱਖ ਹੀ ਸਿੱਖ ਦੇ ਮਤਲਬ ਕਿ ਵਿਰੋਧੀ ਹੋਇਆ ਪਿਆ ਗਾ। ਜਿਵੇਂ ਕਿ ਹੁਣ ਮੈਂ ਤੁਹਾਨੂੰ ਕੋਈ ਗੱਲ ਦੱਸਤੀ ਤਾਂ ਮੈਨੂੰ ਕਹਿਣਗੇ ਵੀ ਹਨਾ, ਇੱਕਦਮ ਮੈਨੂੰ ਇੱਕ ਦਿਨ ਮੈਸੇਜ ਆਇਆ, ਕਹਿੰਦੇ ਆ ਤੂੰ ਆਪਦਾ ਨਾ ਕਹਿੰਦਾ ਸਾਰਾ ਕੁਝ ਗਵਾ ਲਈਂ, ਹਨਾ। ਦੇਖੋ, ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ, ਕਹਿੰਦੇ ਜਦੋਂ ਕੋਈ ਆਪਣਾ ਗੁਣ ਆਪਾਂ ਵੰਡਦੇ ਆ ਨਾ, ਤਾਂ ਉਹ ਗੁਣ ਘਟਦਾ ਨਹੀਂ, ਗੁਣ ਵੱਧਦਾ ਹੀ ਆ, ਹਨਾ। ਗੁਰਬਾਣੀ ਇੱਕ ਅਜਿਹੀ ਚੀਜ਼ ਹੈਗੀ ਜਿਹੜੀ ਕਿ ਵੰਡਣ ਦੇ ਨਾਲ ਹੋਰ ਬਰਕਤ ਆਉਂਦੀ ਹੈ, ਨਾ ਕਿ ਕੁਝ ਗਵਾਇਆ ਜਾਂਦਾ ਹੈ। ਗੁਰੂ ਦੀ ਮਹਿਮਾ ਜੋ ਵੀ ਗਾਉਂਦਾ ਹੈ, ਉਹਨੂੰ ਕੁਛ ਨਾ ਕੁਛ ਮਿਲਦਾ ਹੀ ਹੈ, ਉਹਦਾ ਗਵਾਇਆ ਕੁਛ ਨਹੀਂ ਜਾਂਦਾ। ਦੇਖੋ, ਗਵਾਇਆ ਉਹਦਾ ਜਾਂਦਾ ਜਿਹੜਾ ਕਿ ਭੇਖਦਾ ਹੁੰਦਾ। ਉੱਤੋਂ ਤਾਂ ਸਭ ਕੁਝ ਹੈ ਨਾ ਵੀ ਮੈਂ ਪਾਇਆ ਗਾਤਰਾ, ਚਿੱਟੇ ਕੱਪੜੇ ਪਾਏ ਆ, ਮੈਂ ਬੜਾ ਸਿੱਖ ਹਾਂ, ਮੈਂ ਤੜਕੇ 2 ਵਜੇ ਉੱਠਦਾ, ਮੈਂ ਨਿਤਨੇਮ ਕਰਦਾ, ਮੈਂ ਏਦਾਂ ਨਾ। ਤੇ ਉਹ ਕਈ ਵਾਰੀ ਕਹਿੰਦੇ ਹੁੰਦੇ ਨੇ, ਕਹਿੰਦੇ ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਕਈ ਤਾਂ ਚੌਂਕੜਾ ਮਾਰ ਕੇ ਬੈਠੇ ਹੁੰਦੇ ਨੇ ਦੀਵਾਨ ਦੇ ਵਿੱਚ, ਹਨਾ, ਵੀ ਮੈਂ ਬੜਾ ਦੀਵਾਨ ਸੁਣ ਰਿਹਾ, ਮੈਂ ਬੜੀ ਕਥਾ ਸੁਣ ਰਿਹਾ, ਹਨਾ, ਪਰ ਉਹਦਾ ਧਿਆਨ ਹੁੰਦਾ ਵੀ ਬਾਹਰ ਕੀ ਹੋ ਰਿਹਾ। ਕਈ ਵਾਰੀ ਜਿਹੜਾ ਬਾਹਰ ਫਿਰਦਾ ਹੁੰਦਾ ਹੈ ਨਾ, ਉਹਨੂੰ ਸਭ ਪਤਾ ਹੁੰਦਾ ਵੀ ਕੀ ਚੱਲ ਰਿਹਾ, ਕੀ ਸੁਣ ਰਿਹਾ। ਉਹਦਾ ਧਿਆਨ ਗੁਰੂ ਸਾਹਿਬ ਜੀ ਦੀ ਬਾਣੀ ਦੇ ਵਿੱਚ ਹੁੰਦਾ ਤੇ ਉਹ ਕੰਮ ਕਾਜ ਆਪਦੇ ਕਰਦਾ ਫਿਰਦਾ ਹੁੰਦਾ ਹੈ ਨਾ। ਦੇਖੋ, ਇਹੀ ਗੁਰੂ ਸਾਹਿਬ ਜੀ ਨੇ ਕਿਹਾ ਕਿ ਗ੍ਰਹਿਸਤੀ ਜੀਵਨ ਦੇ ਵਿੱਚ ਰਹਿ ਕੇ ਵੀ ਤੁਸੀਂ ਗੁਰੂ ਸਾਹਿਬ ਜੀ ਨੂੰ ਪਾ ਸਕਦੇ ਹੋ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਜੰਗਲਾਂ ਦੇ ਵਿੱਚ ਜਾ ਕੇ ਹੀ ਗੁਰੂ ਸਾਹਿਬ ਜੀ ਨੂੰ ਪਾ ਸਕਦੇ ਹੋ, ਹਨਾ। ਜਿਨ੍ਹਾਂ ਭੈਣ ਭਰਾਵਾਂ ਦੇ ਘਰ ਦੇ ਵਿੱਚ, ਹਨਾ, ਇਹ ਜਲ ਪਿਆ ਹੈਗਾ, ਤਾਂ ਤੁਸੀਂ ਅੱਜ ਤੋਂ ਹੀ ਉਸ ਨੂੰ ਆਪਣੇ ਘਰ ਦੇ ਵਿੱਚ ਸਿੱਟਾ ਦੇਣਾ। ਦੇਖੋ, ਆਪਣੇ ਘਰਾਂ ਦੇ ਵਿੱਚ ਨਾ ਬਰਕਤਾਂ ਜਾਣ ਦਾ, ਘਰਾਂ ਦੇ ਵਿੱਚ ਕਲੇਸ਼ ਆਉਣ ਦਾ, ਹਨਾ, ਮੇਨ ਕਾਰਨ ਇਹ ਹੈ ਕਿ ਜਿਹੜੀਆਂ ਘਰ ਦੀਆਂ ਮੇਰੀਆਂ ਭੈਣਾਂ ਨੇ, ਗ੍ਰਹਿਣੀਆਂ ਨੇ, ਹਨਾ, ਉਹ ਆਪਦੇ ਫਰਜ਼ਾਂ ਤੋਂ ਖੁੰਝਦੀਆਂ ਜਾ ਰਹੀਆਂ ਨੇ, ਹਨਾ। ਇੱਧਰ ਕੋਈ ਧਿਆਨ ਨਹੀਂ ਹੈਗਾ। ਸਾਰਾ ਦਿਨ ਆਪਾਂ ਬਸ ਮੋਬਾਈਲਾਂ ਤੇ ਗਾਣੇ, ਰੀਲਾਂ ਵਗੈਰਾ ਨਾ ਸੁਣੀ ਜਾਣੀਆਂ, ਦੇਖੀ ਜਾਣੀਆਂ, ਘਰ ਦਾ ਕਲੇਸ਼ ਇਸੇ ਚੀਜ਼ ਨਾਲ ਵੱਧ ਰਹੇ ਨੇ। ਸਭ ਤੋਂ ਪਹਿਲਾਂ ਜਿਹੜਾ ਮੇਨ ਕੰਮ ਹੁੰਦਾ ਹੈ ਆਪਣਾ ਨਾ, ਸਵੇਰੇ ਉੱਠ ਕੇ ਖਾਣਾ ਪਾਣੀ ਬਣਾਉਣੀ, ਉਦੋਂ ਗੁਰਬਾਣੀ ਦਾ ਨਾਮ ਜਪਣਾ, ਸਿਮਰਨ ਕਰਨਾ। ਦੇਖੋ, ਆਪਾਂ ਰੋਜ਼ ਹਾਂ ਦੁਨੀਆ ਦੇ ਵਿੱਚ ਸਾਰਾ ਕੁਝ ਹੈ ਨਾ, ਮੈਂ ਵੀ ਤੁਹਾਡੇ ਸਾਹਮਣੇ ਸਾਰਾ ਕੁਝ ਉਦਾਂ ਹੀ ਕਰਦੀ ਹਾਂ, ਹਨਾ। ਇਹ ਕੋਈ ਜ਼ਰੂਰੀ ਨਹੀਂ ਹੈਗਾ, ਹਨਾ, ਵੀ ਆਪਾਂ ਦੁਨੀਆ ਤੋਂ ਅਲੱਗ ਦਿਖੀਏ ਫੇਰ ਹੀ ਆਪਾਂ ਸਿਮਰਨ ਕਰ ਸਕਦੇ ਹਾਂ। ਨਹੀਂ, ਸਾਰਿਆਂ ਦੇ ਵਿੱਚ ਰਹਿ ਕੇ ਵੀ ਆਪਾਂ ਸਿਮਰਨ ਕਰ ਸਕਦੇ ਹਾਂ, ਹਨਾ, ਆਪਣੇ ਘਰ ਨੂੰ ਸਵਰਗ ਬਣਾ ਸਕਦੇ ਹਾਂ। ਬਾਬਿਆਂ ਪਖੰਡੀਆਂ ਦੇ ਡੇਰਿਆਂ ਤੇ ਧਾਗੇ ਤਵੀਤ ਲਿਆਉਣ ਨਾਲੋਂ ਤੁਸੀਂ ਘਰ ਦੇ ਵਿੱਚ, ਹਨਾ, ਇੱਕ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿਓ, ਤਾਂ ਦੇਖਿਓ, ਹਨਾ, ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝਣਾ ਕਿ ਵਾਹਿਗੁਰੂ ਜੀ ਹੈਗੇ ਨੇ, ਸਾਡੇ ਸਾਹਮਣੇ ਹੀ ਬੈਠੇ ਨੇ ਤੇ ਸਾਨੂੰ ਦੇਖ ਰਹੇ ਨੇ ਤੇ ਸਾਡੀ ਹਰ ਇੱਕ ਚੀਜ਼ ਨੂੰ ਪੂਰਾ ਕਰਨਗੇ, ਸਾਡੇ ਹਰ ਇੱਕ ਦੁੱਖ ਨੂੰ ਕੱਟਣਗੇ। ਤਾਂ ਦੇਖਿਓ ਕਿੰਨੀ ਜਲਦੀ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਜੋ ਤੁਸੀਂ ਮੰਗੋਗੇ ਵਾਹਿਗੁਰੂ ਜੀ ਤੁਹਾਨੂੰ ਉਹੀ ਦੇਣਗੇ, ਪਰ ਜਿੱਦਣ ਤੁਸੀਂ ਇਹ ਸਮਝ ਲਿਆ ਕਿ ਮੇਰੇ ਪਾਤਸ਼ਾਹ ਮੇਰੇ ਨਾਲ ਨੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।